ਬੀਬੀ ਰਜਨੀ ਦੀ ਫਿਲਮ ਪੇਸ਼ਕਾਰੀ ਕਰਨ ਦਾ ਕਿਵੇਂ ਸਬੱਬ ਬਣਿਆ, ਕਿਵੇਂ ਖਿਆਲ ਆਇਆ? ਕਿਉਂਕਿ ਅਟੁੱਟ ਅੰਗ ਹੈ ਜੀ ਇੱਕ ਨਾ ਜੀ, ਤੇ ਖਾਸ ਕਰਕੇ ਇੱਕ ਪ੍ਰਚਾਰ ਦਾ ਜੋ ਤੁਸੀਂ ਸਾਧਨ ਚੁਣਿਆ ਆ, ਇਹ ਬਹੁਤ ਹੀ ਨਿਵੇਕਲਾ ਆ। ਮੇਰੇ ਹਿਸਾਬ ਨਾਲ ਇਹਦੇ ਨਾਲ ਤਾਂ ਜਿਹੜੀ ਗੱਲ ਦੂਰ ਤੱਕ ਤਾਂ ਜਾਊਗੀ, ਲੋਕਾਂ ਦੇ ਦਿਲਾਂ ਤੱਕ ਵੀ ਪਹੁੰਚੂ।
ਵਡਿਆਈਆਂ ਇਹ ਕਾਰਜ ਸਾਰੇ ਮਹਾਰਾਜ ਦੇ ਨੇ ਜਿਹਦੇ ਆਪਾਂ ਸਥਾਨ ਤੇ ਖੜੇ ਆ। ਇਹ ਐਡਾ ਵੱਡਾ ਸਥਾਨ ਹੈ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਧੰਨ ਧੰਨ ਸ਼ਹੀਦੀ ਫੌਜਾਂ। ਇਹ ਵਰਤਾਰਾ ਜਿਹੜਾ ਅੱਜ ਵਰਤ ਰਿਹਾ, ਇਹ ਮਹਾਰਾਜ ਦੀ ਦੇਖ ਰੇਖ ਹੇਠ ਉਹਨਾਂ ਨੇ ਆਪ ਹੀ ਵਰਤਾਇਆ। ਖੁਸ਼ਕਿਸਮਤੀ ਹੈ ਜਿਹੜੇ ਸਿਨੇਮੇ ਨਾਲ ਅਸੀਂ ਜੁੜੇ ਹੋਏ ਆ, ਉਹਦੇ 'ਚ ਹੁਣ ਇਹ ਫਿਲਮਾਂ ਸਾਡੇ ਇਤਿਹਾਸ ਤੇ ਆਉਣ ਲੱਗੀਆਂ। ਔਰ ਬੀਬੀ ਰਜਨੀ ਲਈ ਇਹ ਹੈ ਕਿ ਸਾਡੇ ਅਸੀਂ ਆਪਦੇ ਆਪ ਨੂੰ ਸੁਭਾਗੇ ਸਮਝਦੇ ਹਾਂ ਕਿ ਇਸ ਫਿਲਮ 'ਚ ਅਸੀਂ ਖੁਦ ਸਾਡੀ ਇੱਕ ਪਾਤਰ ਆ ਬਹੁਤ ਵੱਡਾ ਜਿਹੜਾ ਮੈਂ ਨਿਭਾਇਆ। ਤੀਹ ਅਗਸਤ ਤੱਕ ਗਲਾ ਪਾੜ-ਪਾੜ ਕੇ ਅਸੀਂ ਰੌਲਾ ਪਾਉਣਾ ਪੂਰੀ ਦੁਨੀਆ ਦੇ ਵਿੱਚ ਕਿ ਅਸੀਂ ਆਪਦੇ ਇਤਿਹਾਸ ਤੇ ਫਿਲਮ ਬਣਾਈ ਆ। ਔਰ ਇਤਿਹਾਸ ਵੀ ਦੇਖੋ ਕੈਸਾ ਜਿਹੜਾ ਜਮਾਂ ਹੀ ਕਿਤਾਬਾਂ ਚੋਂ ਵਿਸਰ ਗਿਆ। ਜੇ ਮੈਂ ਅੱਜ ਕਿਸੇ ਨੂੰ ਪੌਦਾ ਫੜਾ ਕੇ ਕਹਿਣਾ ਕਿ ਬੀਬੀ ਰਜਨੀ ਬਾਰੇ ਪਤਾ ਜੀ ਤੁਹਾਨੂੰ, ਉਹ ਕਹਿੰਦੇ ਨਹੀਂ ਜੀ ਸਾਨੂੰ ਨਹੀਂ ਪਤਾ ਜੀ ਬੀਬੀ ਰਜਨੀ ਬਾਰੇ। ਸੋ ਇਹ ਸਾਡੇ ਆਪਦੇ ਆਪ ਤੇ ਪਹਿਲਾਂ ਤਾਂ ਬਹੁਤ ਵੱਡੀ ਤਰਾਸ ਦੀ ਦੁਖਾਂਤ ਹੈ।
Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਸਿਨੇਮਾ ਘਰਾਂ ਦੇ ਵਿੱਚ ਬੀਬੀ ਰਜਨੀ ਦੀ ਕਹਾਣੀ ਲੱਗਣ ਜਾ ਰਹੀ ਆ। ਬੀਬੀ ਰਜਨੀ ਦੀ ਕਹਾਣੀ ਦਾ ਸਿੱਖ ਇਤਿਹਾਸ ਦੇ ਨਾਲ ਕਾਫੀ ਗੂੜਾ ਸੰਬੰਧ ਆ, ਕਿਉਂਕਿ ਜਦੋਂ ਬੀਬੀ ਰਜਨੀ ਦੀ ਦੇ ਪਤੀ ਨੂੰ ਜਿਹੜਾ ਆ ਕੋਹੜ ਹੋ ਜਾਂਦਾ, ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਵਿਖੇ ਉੱਥੇ ਜਿਹੜਾ ਆ ਇੱਕ ਜਿਹੜਾ ਆ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ। ਇੱਕ ਉਸ ਵੇਲੇ ਸਰੋਵਰ ਹਾਲਾਂਕਿ ਪ੍ਰੋਪਰ ਬਣਿਆ ਨਹੀਂ ਹੁੰਦਾ, ਪਰ ਉਸ ਦਾ ਕੋਹੜ ਜਿਹੜਾ ਬਿਲਕੁਲ ਠੀਕ ਹੋ ਜਾਂਦਾ। ਪਰ ਉਸ ਪੂਰੀ ਕਹਾਣੀ ਬਾਰੇ ਇੱਕ ਫਿਲਮ ਦੇ ਰਾਹੀਂ ਜਿਹੜਾ ਆ ਉਹ ਜਿਹੜਾ ਆ ਜਾਗਰੂਕ ਕੀਤਾ ਜਾਵੇਗਾ। ਇਸ ਫਿਲਮ ਦੇ ਵਿੱਚ ਜੱਸ ਬਾਜਵਾ ਜਿਹੜੇ ਆ, ਜੁਗਰਾਜ ਸਿੰਘ, ਇਸ ਤੋਂ ਇਲਾਵਾ ਹੋਰ ਵੀ ਵੱਡੇ ਜਿਹੜੇ ਦਿੱਗਜ ਅਦਾਕਾਰ, ਪੰਜਾਬੀ ਬਾਲੀਵੁੱਡ ਦੇ ਅਦਾਕਾਰ ਜਿਹੜੇ ਆ ਕੰਮ ਕਰ ਰਹੇ ਨੇ। ਤੇ ਦੂਸਰੇ ਪਾਸੇ ਅੱਜ ਉਹਨਾਂ ਵੱਲੋਂ ਇੱਕ ਵੱਖਰੇ ਤਰੀਕੇ ਨਾਲ ਪ੍ਰਚਾਰ ਕੀਤਾ ਜਾ ਰਿਹਾ। ਗੁਰਦੁਆਰਾ ਸੋਹਾਣਾ, ਸ਼ਹੀਦਾਂ ਸੋਹਾਣਾ ਦੇ ਸਾਹਮਣੇ ਜਿਹੜਾ ਇੱਕ ਪ੍ਰਦਰਸ਼ਨੀ ਲਗਾਈ ਗਈ ਆ, ਬੂਟੇ ਵੰਡੇ ਜਾ ਰਹੇ ਨੇ ਲੋਕਾਂ ਨੂੰ। ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੂਟੇ ਵੰਡ ਕੇ ਜਿਹੜਾ, ਕਿਉਂਕਿ ਬੇਰੀ ਦੇ ਨਾਲ ਕਾਫੀ ਗੂੜਾ ਜਿਹੜਾ ਸੰਬੰਧ ਹੈਗਾ, ਜੋ ਸ਼੍ਰੀ ਹਰਮੰਦਰ ਸਾਹਿਬ ਵਿਖੇ ਬੇਰੀ ਲੱਗੀ ਹੋਈ, ਉਸ ਬੇਰੀ ਦੇ ਨਾਲ ਕਾਫੀ ਗੂੜਾ ਸੰਬੰਧ ਆ ਉਸ ਜਿਹੜੀ ਆ ਕਹਾਣੀ ਦਾ ਉਸ ਇਤਿਹਾਸ ਦੇ ਵਿੱਚ ਜੋ ਪੰਨੇ ਨੇ ਇਤਿਹਾਸ ਦੇ, ਤਾਂ ਉੱਥੇ ਹੀ ਜੱਸ ਬਾਜਵਾ ਇੱਥੇ ਪਹੁੰਚੇ ਹੋਏ ਨੇ, ਜਿਹੜੇ ਬੂਟੇ ਵੰਡ ਕੇ ਇੱਕ ਸੰਦੇਸ਼ ਜਿਹੜਾ ਆ ਉਹ ਦੇਣਾ ਚਾਹੁੰਦੇ ਨੇ। ਇਹਨਾਂ ਨਾਲ ਗੱਲਬਾਤ ਕਰਨ ਦੀ ਆਪਾਂ ਜਿਹੜੀ ਆ ਉਹ ਕੋਸ਼ਿਸ਼ ਕਰਦੇ ਆ। ਬੀਬੀ ਰਜਨੀ ਦੀ ਫਿਲਮ ਪੇਸ਼ਕਾਰੀ ਕਰਨ ਦਾ ਕਿਵੇਂ ਸਬੱਬ ਬਣਿਆ, ਕਿਵੇਂ ਖਿਆਲ ਆਇਆ? ਕਿਉਂਕਿ ਅਟੁੱਟ ਅੰਗ ਹੈ ਜੀ ਇੱਕ ਨਾ ਜੀ, ਤੇ ਖਾਸ ਕਰਕੇ ਇੱਕ ਪ੍ਰਚਾਰ ਦਾ ਜੋ ਤੁਸੀਂ ਸਾਧਨ ਚੁਣਿਆ ਆ, ਇਹ ਬਹੁਤ ਹੀ ਨਿਵੇਕਲਾ ਆ। ਮੇਰੇ ਹਿਸਾਬ ਨਾਲ ਇਹਦੇ ਨਾਲ ਤਾਂ ਜਿਹੜੀ ਗੱਲ ਦੂਰ ਤੱਕ ਤਾਂ ਜਾਊਗੀ, ਲੋਕਾਂ ਦੇ ਦਿਲਾਂ ਤੱਕ ਵੀ ਪਹੁੰਚੂਗੀ।
ਧੰਨਵਾਦ ਵੀਰੇ। ਇਹ ਵਡਿਆਈਆਂ ਇਹ ਕਾਰਜ ਸਾਰੇ ਮਹਾਰਾਜ ਦੇ ਨੇ ਜਿਹਦੇ ਆਪਾਂ ਸਥਾਨ ਤੇ ਖੜੇ ਆ। ਇਹ ਐਡਾ ਵੱਡਾ ਸਥਾਨ ਹੈ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਧੰਨ ਧੰਨ ਸ਼ਹੀਦੀ ਫੌਜਾਂ। ਇਹ ਵਰਤਾਰਾ ਜਿਹੜਾ ਅੱਜ ਵਰਤ ਰਿਹਾ, ਇਹ ਮਹਾਰਾਜ ਦੀ ਦੇਖ ਰੇਖ ਹੇਠ ਉਹਨਾਂ ਨੇ ਆਪ ਹੀ ਵਰਤਾਇਆ। ਜਿੱਥੋਂ ਤੱਕ ਤੁਸੀਂ ਕਿਹਾ ਵੀ ਬੀਬੀ ਰਜਨੀ ਚ ਸਬੱਬ ਕਿਵੇਂ ਬਣਿਆ, ਜਿਹੜਾ ਇਨਸਾਨ ਹੈ ਉਹਦਾ ਮਹਾਰਾਜ ਨੇ ਸਾਰਾ ਕੁਝ ਲਿਖਤਾ, ਜੰਮਣ ਤੋਂ ਲੈ ਕੇ ਮਰਨ ਤੱਕ ਉਹਨੇ ਕੀ ਕੀ ਕਰਨਾ। ਹਾਂ, ਉਹ ਉਹਦੇ ਨਾਲ ਨਾਲ ਉਹਨੂੰ ਇੱਕ ਵਿਵੇਕ ਬੁੱਧੀ ਜ਼ਰੂਰ ਦਿੱਤੀ ਹੈ।
ਉਹਨੂੰ ਇੱਕ ਦਿਮਾਗ ਦਿੱਤਾ ਸੋਚਣ ਨੂੰ ਕਿ ਭਾਈ ਜਿਹੜੇ ਸੋਚ ਕੇ ਤੁਸੀਂ ਇਹ ਡਿਸੀਜਨ ਆਪਦੇ ਦਿਮਾਗ ਨਾਲ ਲੈਣੇ ਨੇ। ਸੋ ਇਹ ਸਾਡਾ ਇਤਿਹਾਸ ਹੈ। ਇਕੱਲੀ ਬੀਬੀ ਰਜਨੀ ਨਹੀਂ, ਪਹਿਲਾਂ ਵੀ ਮੰਨ ਲਓ ਫਿਲਮ ਸਾਡੇ ਇਤਿਹਾਸ ਤੇ, ਇਹ ਖੁਸ਼ਕਿਸਮਤੀ ਹੈ ਜਿਹੜੇ ਸਿਨੇਮੇ ਨਾਲ ਅਸੀਂ ਜੁੜੇ ਹੋਏ ਆ, ਉਹਦੇ 'ਚ ਹੁਣ ਇਹ ਫਿਲਮਾਂ ਸਾਡੇ ਇਤਿਹਾਸ ਤੇ ਆਉਣ ਲੱਗੀਆਂ। ਔਰ ਬੀਬੀ ਰਜਨੀ ਲਈ ਇਹ ਹੈ ਕਿ ਸਾਡੇ ਅਸੀਂ ਆਪਦੇ ਆਪ ਨੂੰ ਸੁਭਾਗੇ ਸਮਝਦੇ ਹਾਂ ਕਿ ਇਸ ਫਿਲਮ 'ਚ ਅਸੀਂ ਖੁਦ ਸਾਡੀ ਇੱਕ ਪਾਤਰ ਆ ਬਹੁਤ ਵੱਡਾ ਜਿਹੜਾ ਮੈਂ ਨਿਭਾਇਆ, ਅਮਰ ਦਾ ਭਰਾ ਦਾ ਮੈਂ ਧੰਨਵਾਦ ਕਰੂੰਗਾ, ਅਮਰ ਹੁੰਦਲ ਦਾ, ਜਿਨੇ ਇਹ ਫਿਲਮ ਲਿਖੀ ਤੇ ਡਾਇਰੈਕਟ ਕੀਤੀ, ਬਲਜੀਤ ਸਿੰਘ ਦਿਓ ਭਾਜੀ, ਉਹਦੇ ਨਾਲ ਨਾਲ ਪ੍ਰੋਡਿਊਸਰ, ਕਿਉਂਕਿ ਇਦਾਂ ਦੀਆਂ ਫਿਲਮਾਂ ਜਦੋਂ ਆਉਂਦੀਆਂ ਨੇ ਤਾਂ ਪ੍ਰੋਡਿਊਸਰ ਇਹ ਸੋਚਦਾ ਕਿ ਪਤਾ ਨਹੀਂ ਲੋਕ ਆਉਣਗੇ ਕਿ ਨਹੀਂ ਆਉਣਗੇ, ਪੈਸਾ ਲਾਉਣਾ ਆਪਦੇ ਆਪ 'ਚ। ਔਰ ਦੂਜੀ ਗੱਲ ਇਹ ਹੁੰਦੀ ਕਿ ਇਦਾਂ ਦੀਆਂ ਫਿਲਮਾਂ ਤੇ ਰੁਪਈਆ ਦੂਜੀਆਂ ਫਿਲਮਾਂ ਨਾਲੋਂ ਦੋ ਗੁਣਾ ਵੱਧ ਲੱਗਦਾ, ਬਹੁਤ ਵੱਡੇ ਵੱਡੇ ਕਾਰਜ ਹੁੰਦੇ ਨੇ।
ਜਿੱਥੇ ਲੋਕ ਇੰਜੋਏ ਵਾਲੇ ਪੱਖ ਵੱਲ ਜ਼ਿਆਦਾ ਜਾਂਦੇ, ਤੁਸੀਂ ਰਿਸਕ ਵੀ ਹੈ ਇੱਕ ਵੱਡਾ ਕਿ ਹਾਂ ਲੋਕ ਇਹਨੂੰ ਦੇਖੂਗੇ ਜਾਂ ਨਹੀਂ।
ਨਹੀਂ, ਰਿਸਕ ਨਹੀਂ ਕਹਿ ਸਕਦੇ, ਮਤਲਬ ਵਨ ਸਾਈਡਡ ਹੀ ਹੁੰਦਾ ਕਿ ਪੈਸਾ ਜੇ ਇੱਕ ਨਾਰਮਲ ਫਿਲਮ ਬਣਾਉਣੀ ਹੈ, ਮੰਨ ਲਓ ਸਪੋਜ਼ ਕਰੋ ਦਸ ਕਰੋੜ 'ਚ ਬਣਦੀ ਹੈ, ਜਿਹੜੀ ਇਤਿਹਾਸ ਤੇ ਫਿਲਮ ਬਣਾਉਣੀ ਹੈ ਜੀ, ਕਿਉਂਕਿ ਉਹ 'ਚ ਬਰੀਕੀਆਂ ਬਹੁਤ ਨੇ, ਉਹਦੇ ਤੇ ਮੈਂ ਕੋਈ ਰੇਟ ਨਹੀਂ ਕਿ ਐਂ ਦੱਸ ਰਿਹਾ, ਉਹਦੇ ਤੇ ਖਰਚਾ ਦੁੱਗਣਾ ਹੋਣਾ। ਸੋ ਇਹਨਾਂ ਦਾ ਧੰਨਵਾਦ ਕਰੂੰਗਾ ਮੈਂ ਤਾਂ ਪਹਿਲਾਂ ਪ੍ਰੋਡਿਊਸਰਾਂ ਦਾ, ਤਾਂ ਕਰਕੇ ਇਸ ਫਿਲਮ ਲਈ ਅਸੀਂ, ਕਿਉਂਕਿ ਇਹ ਇੱਕ ਟੀਮ ਵਰਕ ਹੁੰਦਾ, ਸਾਰੇ ਅਸੀਂ ਕੜੀਆਂ 'ਚ ਜੁੜੇ ਹਾਂ ਔਰ ਸਾਡਾ ਬਸ ਤੀਹ ਅਗਸਤ ਤੱਕ ਗਲਾ ਪਾੜ-ਪਾੜ ਕੇ ਅਸੀਂ ਰੌਲਾ ਪਾਉਣਾ ਪੂਰੀ ਦੁਨੀਆ ਦੇ ਵਿੱਚ ਕਿ ਅਸੀਂ ਆਪਦੇ ਇਤਿਹਾਸ ਤੇ ਫਿਲਮ ਬਣਾਈ ਆ। ਔਰ ਇਤਿਹਾਸ ਵੀ ਦੇਖੋ ਕੈਸਾ ਜਿਹੜਾ ਜਮਾਂ ਹੀ ਕਿਤਾਬਾਂ 'ਚੋਂ ਵਿਸਰ ਗਿਆ। ਜੇ ਮੈਂ ਅੱਜ ਕਿਸੇ ਨੂੰ ਪੌਦਾ ਫੜਾ ਕੇ ਕਹਿਣਾ ਕਿ ਬੀਬੀ ਰਜਨੀ ਬਾਰੇ ਪਤਾ ਜੀ ਤੁਹਾਨੂੰ, ਉਹ ਕਹਿੰਦੇ ਨਹੀਂ ਜੀ ਸਾਨੂੰ ਨਹੀਂ ਪਤਾ ਜੀ ਬੀਬੀ ਰਜਨੀ ਬਾਰੇ। ਸੋ ਇਹ ਸਾਡੇ ਆਪਦੇ ਆਪ ਤੇ ਪਹਿਲਾਂ ਤਾਂ ਬਹੁਤ ਵੱਡੀ ਤਰਾਸ ਦੀ ਦੁਖਾਂਤ ਹੈ।
ਮਾਫ ਕਰਨ ਵਿੱਚ ਟੋਕ ਰਿਹਾ, ਪਰ ਲੋਕਾਂ ਦੇ ਦਿਲਾਂ 'ਚ ਜ਼ਰੂਰ ਆ, ਜਦੋਂ ਸਾਰੀ ਕਹਾਣੀ ਆਪਾਂ ਦੱਸਦੇ ਹਾਂ ਤਾਂ ਲੋਕ ਜਦੇ ਪਛਾਣ ਜਾਂਦੇ ਹਨ।
ਤੇ ਦੂਜੀ ਗੱਲ ਇਹ ਹੈ, ਅਸੀਂ ਇਸ ਗੱਲ ਦਾ ਕੋਈ ਸ਼ਿਕਵਾ ਨਹੀਂ ਕਰ ਰਹੇ, ਠੀਕ ਹੈ, ਇਹ ਇੱਕ ਲੰਬਾ ਚੌੜਾ ਫਾਰਮੈਟ ਹੈ, ਇਹਦੇ ਤੇ ਨਹੀਂ ਜਾਣਾ ਚਾਹਾਂਗੇ, ਪਰ ਜਦੋਂ ਜਿਵੇਂ ਤੁਸੀਂ ਕਿਹਾ ਜਦੋਂ ਮਾੜਾ ਜਿਹਾ ਦੱਸਦੇ ਆ ਉਹ ਕੈਚ ਕਰ ਜਾਂਦੇ ਆ ਗੱਲ। ਇਹਦਾ ਕਾਰਨ ਤਾਂ ਇਹ ਹੈ ਨਾ ਟੁੱਟਣ ਲੱਗੇ, ਦੱਸਣਾ ਜ਼ਰੂਰੀ ਹੈ ਹੁਣ। ਸੋ ਅਸੀਂ ਇਹ ਸਾਡੇ ਹਿੱਸੇ ਇਹ ਫਿਲਮ ਮਹਾਰਾਜ ਨੇ ਭੇਜੀ, ਇਹ ਸਾਡੇ ਹਿੱਸੇ ਆਈ ਹੈ ਤੇ ਅਸੀਂ ਔਰ ਦੇਖੋ ਬੀਬੀ ਰਜਨੀ ਦਾ ਜੇ ਆਪਾਂ ਕਹਿ ਦਈਏ ਕਿ ਪਤਾ ਜ਼ਿੰਦਗੀ 'ਚ ਹਾਰ ਕੇ, ਸਾਰੇ ਪਾਸਿਓਂ ਹਾਰ ਕੇ ਜਦੋਂ ਬੰਦਾ ਟੁੱਟ ਜਾਂਦਾ ਨਾ, ਫਿਰ ਉਹ ਗੁਰੂ ਘਰੇ ਜਾਂਦਾ। ਬੀਬੀ ਰਜਨੀ ਤੋਂ ਸਾਨੂੰ ਭਰੋਸਾ ਸਿੱਖਣਾ ਚਾਹੀਦਾ, ਸਾਨੂੰ ਬੀਬੀ ਰਜਨੀ ਤੋਂ ਵਿਸ਼ਵਾਸ ਸਿੱਖਣਾ ਚਾਹੀਦਾ ਕਿ ਆਪਣੇ ਆਪ ਤੇ ਤੇ ਆਪਣੇ ਮਹਾਰਾਜ ਤੇ ਕਿੰਨਾ ਭਰੋਸਾ ਰੱਖੀਏ। ਸੋ ਬੀਬੀ ਰਜਨੀ ਜੀ ਦੀ ਫਿਲਮ ਹੈ ਜਿਹੜੀ ਸਾਡੀ ਟੀਮ ਦੇ ਹਿੱਸੇ ਆਈ, ਅਸੀਂ ਸਭ ਦਾ ਬਹੁਤ ਧੰਨਵਾਦ ਕਰਦੇ ਹਾਂ, ਪ੍ਰੋਡਿਊਸਰਸ ਦਾ, ਪਿੰਕੀ ਬਾਈ ਉਹਨਾਂ ਦਾ, ਕਰਨ ਉਹਨਾਂ ਦਾ, ਅਮਰ ਬਾਈ ਉਹਨਾਂ ਦਾ, ਔਰ ਇਸ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਤੇ ਅੱਜ ਇਹ ਅਸੀਂ ਉਪਰਾਲਾ ਕੀਤਾ ਕਿ ਜਿਹੇ ਜਿਹੇ ਵਾਤਾਵਰਨ 'ਚ, ਜਿਹੇ ਜਿਹੇ ਐਨਵਾਇਰਮੈਂਟ 'ਚ ਅਸੀਂ ਰਹਿੰਦੇ ਹਾਂ, ਕਿ ਅਸੀਂ ਕਿਉਂ ਨਾ ਵਿਸ਼ਵਾਸ ਦਾ ਬੂਟਾ ਲਾਈਏ।
ਪ੍ਰਚਾਰ ਦੇ ਵਿੱਚ ਕਿੱਡਾ ਕੁ ਵੱਡਾ ਹਿੱਸਾ ਹੈਗਾ ਖਾਸ ਕਰਕੇ ਫਿਲਮਾਂ ਦਾ, ਕਿਉਂਕਿ ਪਹਿਲਾਂ ਪ੍ਰਚਾਰ ਹੁੰਦੇ ਸੀ, ਪ੍ਰਚਾਰਕ ਹੁੰਦੇ ਸੀਗੇ, ਹੁਣ ਲਗਾਤਾਰ ਸਿੱਖ ਇਤਿਹਾਸ ਉੱਤੇ ਫਿਲਮਾਂ ਬਣਦੀਆਂ ਆ ਰਹੀਆਂ ਤੇ ਇੱਕ ਫਿਲਮ ਆ ਵੀ ਹੁਣ ਰਜਨੀ ਆ ਰਹੀ ਹੈਗੀ ਆ, ਤਾਂ ਇਸ ਦੇ ਨਾਲ ਪ੍ਰਚਾਰ ਦੇ ਵਿੱਚ ਕਿੱਡਾ ਕੁ ਵੱਡਾ ਯੋਗਦਾਨ ਪੈ ਰਿਹਾ ਜਾਂ ਇਸ ਦੇ ਨਾਲ ਕਿੰਨਾ ਕੁ ਫਰਕ ਪੈ ਰਿਹਾ, ਤੁਹਾਨੂੰ ਕੀ ਲੱਗਦਾ?
ਨਹੀਂ ਨਹੀਂ, ਸਿੱਧਾ ਸਿੱਧਾ ਪ੍ਰਚਾਰ ਹੀ ਹੈ ਜੀ ਇਹ ਤਾਂ, ਇਹ ਤਾਂ ਵਰਲਡ ਵਾਈਡ ਪ੍ਰਚਾਰ ਹੈ। ਸਿਨੇਮੇ ਦੇ ਵਿੱਚ ਤੁਸੀਂ ਦੇਖੋ ਇੱਕ ਜਦੋਂ ਹਿਸਟਰੀ, ਤੇ ਮੈਂ ਕਿਸੇ ਨੂੰ ਰੋਕਦਾ ਨਹੀਂ ਹਿਸਟਰੀ ਪੜ੍ਹਨ ਤੋਂ, ਕਿਤਾਬ ਪੜ੍ਹੋ, ਪਰ ਅਸੀਂ ਉਹ ਦੋ ਘੰਟੇ 'ਚ ਚੀਜ਼ ਦਿਖਾ ਦਾਂਗੇ ਸਿਨੇਮੇ ਦੇ ਵਿੱਚ ਕਿ ਐਂ ਤੋਂ ਐਂ ਹੋਇਆ ਤੇ ਐਂ ਤੋਂ ਐਂ ਹੋਇਆ। ਸੋ ਅੱਜ ਕੱਲ੍ਹ ਲੋਕਾਂ ਦੀ ਜਿਵੇਂ ਦੀ ਲਾਈਫ ਆ, ਟਾਈਮ ਬਹੁਤ ਘੱਟ ਆ, ਕਿਤਾਬਾਂ ਨਾਲ ਵੈਸੇ ਹੀ ਲੋਕ ਨਹੀਂ ਜਿਹੜੇ ਜੁੜੇ ਹੋਏ ਨੇ ਜੁੜੇ ਹੋਏ ਨੇ, ਪਰ ਮਾਸ ਲੋਕ ਨਹੀਂ ਜ਼ਿਆਦਾ ਕਿਤਾਬਾਂ ਪੜ੍ਹਦੇ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਵੇ ਆ ਬੀਬੀ ਰਜਨੀ।
ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਜਿਹੜੇ ਫਿਲਮ ਬਣਾਉਂਦੇ ਨੇ ਕਿ ਹਾਂ, ਇਤਿਹਾਸ ਜਿਹੜਾ ਉਹ ਜੋ ਅਸਲ ਇਤਿਹਾਸ ਆ, ਜੋ ਸੱਚ ਇਤਿਹਾਸ ਆ, ਉਹ ਲੋਕਾਂ ਤੱਕ, ਉਹੀ ਲੋਕਾਂ ਦੇ ਤੱਕ ਪਹੁੰਚ।
ਇਹਦਾ ਬਿਲਕੁਲ ਪੁਖਤਾ ਤਿਆਰੀ ਕਰਕੇ ਸਾਰੀ ਟੀਮ ਨੇ ਇਹਦੀ, ਇਸ ਲਈ ਮੈਂ ਇਹਨਾਂ ਨੂੰ ਸ਼ਲਾਘਾ ਵੀ ਦਿੰਦਾ ਕਿ ਕੱਲੀ ਕੱਲੀ ਗੱਲ ਕਿ ਸਾਤੋਂ ਕੁਝ ਗਲਤ ਨਾ ਹੋ ਜਾਵੇ, ਕਿਉਂਕਿ ਜਦੋਂ ਇਤਿਹਾਸ ਤੇ ਫਿਲਮ ਬਣਾਉਂਦੇ ਹਾਂ ਜ਼ਿੰਮੇਵਾਰੀ ਦੁੱਗਣੀ ਹੋ ਜਾਂਦੀ ਹੈ। ਤਾਂ ਕੱਲੀ ਕੱਲੀ ਚੀਜ਼ ਜਿਹੜੇ ਬੰਦੇ ਬਹੁਤ ਇਤਿਹਾਸਕਾਰ ਵੱਡੇ ਨੇ, ਜਿਨ੍ਹਾਂ ਨੂੰ ਇਤਿਹਾਸ ਦਾ ਪਤਾ, ਉਹਨਾਂ ਤੋਂ ਪੁੱਛ ਕੇ ਸਾਰਾ ਕੁਝ ਕਰਕੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਤਾਂ ਇਹ ਫਿਲਮ ਅਸੀਂ ਸ਼ੁਰੂ ਕੀਤੀ ਤੇ ਤੀਹ ਅਗਸਤ ਨੂੰ ਇਹ ਫਿਲਮ ਅਸੀਂ ਲੈ ਕੇ ਲੋਕਾਂ ਦੀ ਕਚਹਿਰੀ 'ਚ ਆਵਾਂਗੇ। ਤੀਹ ਅਗਸਤ ਤੱਕ ਅਸੀਂ ਆਪਦਾ ਗਲਾ ਪਾੜ ਪਾੜ ਕੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਜ਼ਰੂਰ ਤੁਸੀਂ ਆਪਦੇ ਪਰਿਵਾਰਾਂ ਨਾਲ, ਆਪਦੀ ਫੈਮਿਲੀ ਨਾਲ ਇਹ ਫਿਲਮ ਆਪਦੇ ਜਵਾਕਾਂ ਨੂੰ ਜ਼ਰੂਰ ਦਿਖਾ ਕੇ ਲੈ ਆਓ, ਕਿਉਂਕਿ ਇੱਥੋਂ ਸਿੱਖਣ ਨੂੰ ਮਿਲਦਾ ਕਿ ਰਜਾ 'ਚ ਰਹਿਣਾ ਤੇ ਮਾਲਕ ਤੇ ਭਰੋਸਾ ਰੱਖਣਾ। ਜੇ ਕੋਈ ਸਿੱਖੇ ਤਾਂ ਬੀਬੀ ਰਜਨੀ ਤੋਂ ਸਿੱਖੇ। ਸਾਡਾ ਸਿਰ ਝੁਕਦਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਵੀਰ JassBajwa ਸਾਡੇ ਨਾਲ ਮੌਜੂਦ ਸਨ। ਜਲਦੀ ਤੀਹ ਅਗਸਤ ਨੂੰ ਇਹਨਾਂ ਨੇ ਦੱਸਿਆ ਕਿ ਸਿਨੇਮੇ ਘਰਾਂ ਦੇ ਵਿੱਚ ਰਜਨੀ ਫਿਲਮ ਆ ਰਹੀ ਹੈ, ਬੀਬੀ ਰਜਨੀ, ਜੋ ਕਿ ਇਤਿਹਾਸ ਦੇ ਵਿੱਚ ਕਾਫੀ ਵੱਡਾ ਨਾਮ ਆ, ਪਰ ਕਿਤੇ ਨਾ ਕਿਤੇ ਬਹੁਤ ਘੱਟ ਅੱਜ ਕੱਲ੍ਹ ਲੋਕਾਂ ਨੂੰ ਪਤਾ ਤੇ ਆਉਣ ਵਾਲੀ ਪੀੜ੍ਹੀ ਨੂੰ ਤਾਂ ਤਕਰੀਬਨ ਜਿਹੜਾ ਉਹਦੇ ਬਾਰੇ ਬਿਲਕੁਲ ਵੀ ਨਹੀਂ ਪਤਾ ਪਤਾ ਪਰ ਇਹ ਜਿਹੜੀ ਹੈ ਸਿਨੇਮੇ ਘਰਾਂ ਵਿੱਚ ਉਹਦੇ ਨਾਲ ਸੰਬੰਧਿਤ ਬੀਬੀ ਰਜਨੀ ਫਿਲਮ ਜਲਦ ਹੀ ਆਵੇਗੀ। ਕੈਮਰਾਮੈਨ ਪਤਨ ਦੇ ਨਾਲ ਅਮਨਦੀਪ ਸਿੰਘ ਗੜੀ, pro punjab tv, Mohali.